ਪਹਿਲੀ ਮਜ਼ੇਦਾਰ ਪਹੇਲੀ: ਉਹ ਕਿਹੜਾ ਖੇਡ ਹੈ ਜਿਸ ਵਿੱਚ ਖਿਡਾਰੀ ਮੈਦਾਨ ਨਾਲੋਂ ਟੀਵੀ 'ਤੇ ਜ਼ਿਆਦਾ ਦੌੜਦੇ ਹਨ? ਇਸ ਦਾ ਸਹੀ ਜਵਾਬ ਹੈ ਕ੍ਰਿਕਟ। ਦੂਸਰੀ ਪਹੇਲੀ: ਮੈਂ ਬੋਲਦਾ ਨਹੀਂ, ਪਰ ਮੈਂ ਜਵਾਬ ਦਿੰਦਾ ਹਾਂ। ਮੈਂ ਇੱਕ ਸਾਧਨ ਹਾਂ ਜੋ ਸਾਹ ਨਹੀਂ ਲੈਂਦਾ, ਪਰ ਮੈਂ ਜਵਾਬ ਦਿੰਦਾ ਹਾਂ, ਭਾਵੇਂ ਉਹ ਕਿੰਨੇ ਵੀ ਖਾਸ ਕਿਉਂ ਨਾ ਹੋਣ। ਜੀਭ ਤੋਂ ਬਿਨਾਂ ਵੀ ਮੈਂ ਹਰ ਕਿਸੇ ਦੀ ਪਿਆਸ ਬੁਝਾਉਂਦਾ ਹਾਂ। ਮੈਂ ਕੌਣ ਹਾਂ ਜੋ ਹਮੇਸ਼ਾ ਗਿਆਨ ਦਾ ਪਹਿਰਾਵਾ ਰੱਖਦਾ ਹਾਂ? ਦੱਸੋ। ਇਸ ਦਾ ਸਹੀ ਜਵਾਬ ਹੈ ਸ਼ੀਸ਼ਾ। ਤੀਸਰੀ ਪਹੇਲੀ: ਮੈਂ ਉਹ ਵਿਅਕਤੀ ਹਾਂ ਜਿਸ ਦਾ ਕੋਈ ਰੂਪ ਨਹੀਂ ਹੈ, ਪਰ ਮੈਂ ਇਸ ਨੂੰ ਦੁਨੀਆ ਨੂੰ ਦਿਖਾਉਂਦਾ ਹਾਂ। ਮੈਂ ਚੱਲਦਾ ਹਾਂ, ਮੇਰੇ ਪੈਰ ਨਹੀਂ ਹਨ। ਮੈਂ ਤੁਰਦਾ ਹਾਂ, ਪਰ ਮੇਰੀ ਕੋਈ ਮੰਜ਼ਿਲ ਨਹੀਂ ਹੈ। ਕੋਈ ਮੈਨੂੰ ਛੂਹ ਨਹੀਂ ਸਕਦਾ, ਪਰ ਹਰ ਕੋਈ ਮੇਰੇ 'ਤੇ ਨਿਰਭਰ ਕਰਦਾ ਹੈ। ਮੈਨੂੰ ਦੱਸੋ ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਸਮਾਂ। ਚੌਥੀ ਪਹੇਲੀ: ਇੱਕ ਕਮਰਾ ਹੈ ਜਿਸ ਵਿੱਚ ਨਾ ਤਾਂ ਦਰਵਾਜ਼ਾ ਹੈ, ਨਾ ਹੀ ਖਿੜਕੀ, ਪਰ ਕੋਈ ਵੀ ਇਸ ਦੇ ਅੰਦਰ ਦੇਖ ਨਹੀਂ ਸਕਦਾ, ਭਾਵੇਂ ਉਹ ਖੁਦ ਨਹੀਂ ਦੇਖ ਸਕਦਾ। ਜੇ ਉਹ ਰੋਂਦਾ ਹੈ ਤਾਂ ਸਾਰੀ ਦੁਨੀਆ ਦੇਖਦੀ ਹੈ। ਮੈਨੂੰ ਦੱਸੋ ਇਹ ਕਮਰਾ ਕੀ ਹੈ? ਇਸ ਦਾ ਸਹੀ ਜਵਾਬ ਹੈ ਅੱਖ ਦੀ ਪੁਤਲੀ। ਇੱਕ ਕਮਰੇ ਵਾਂਗ ਹੈ, ਕੋਈ ਵੀ ਅੰਦਰ ਨਹੀਂ ਜਾ ਸਕਦਾ। ਰੋਣ ਦਾ ਮਤਲਬ ਹੈ ਹੰਝੂ ਆਉਂਦੇ ਹਨ, ਜਿਸ ਨੂੰ ਹਰ ਕੋਈ ਦੇਖਦਾ ਹੈ। ਇਹ ਖੁਦ ਦੇਖਦਾ ਹੈ, ਪਰ ਇਸ ਦਾ ਬਾਹਰੀ ਹਿੱਸਾ ਆਪਣੇ ਆਪ ਨੂੰ ਨਹੀਂ ਦੇਖ ਸਕਦਾ। ਪੰਜਵੀਂ ਪਹੇਲੀ: ਇੱਕ ਚੀਜ਼ ਜੋ ਪਤੀ ਅਤੇ ਪਤਨੀ ਦੋਵੇਂ ਆਸਾਨੀ ਨਾਲ ਇੱਕ ਦੂਜੇ ਤੋਂ ਲੈਂਦੇ ਹਨ, ਭਾਵੇਂ ਉਹਨਾਂ ਕੋਲ ਪਹਿਲਾਂ ਹੀ ਹੋਵੇ। ਕਿਸੇ ਨੂੰ ਦਿੱਤੀ ਜਾਵੇ ਤਾਂ ਉਹ ਖੁਸ਼ ਹੁੰਦਾ ਹੈ, ਪਰ ਵਾਪਸ ਲਈ ਜਾਵੇ ਤਾਂ ਕੋਈ ਗੁੱਸਾ ਨਹੀਂ ਕਰਦਾ। ਦੱਸੋ ਉਹ ਕੀ ਹੈ?
ਇਸ ਦਾ ਸਹੀ ਜਵਾਬ ਹੈ ਸਲਾਹ। ਛੇਵੀਂ ਪਹੇਲੀ, ਇੱਕ ਆਦਮੀ ਅਤੇ ਉਸ ਦੀ ਪਤਨੀ ਜੰਗਲ ਵਿੱਚੋਂ ਲੰਘ ਰਹੇ ਸਨ। ਉਹਨਾਂ ਦਾ ਇੱਕ ਪੁੱਤਰ ਹੈ। ਜੇ ਉਹ ਪੁੱਤਰ ਇਸ ਆਦਮੀ ਦੇ ਪੁੱਤਰ ਦਾ ਪਿਤਾ ਹੈ, ਤਾਂ ਉਹ ਆਦਮੀ ਉਸ ਪੁੱਤਰ ਦਾ ਕੌਣ ਹੋਇਆ? ਇਸ ਦਾ ਸਹੀ ਜਵਾਬ ਹੈ ਪਿਤਾ। ਸੱਤਵੀਂ ਪਹੇਲੀ, ਰਾਮ ਦੀ ਪਤਨੀ ਦੇ ਚਾਰ ਪੁੱਤਰ ਹਨ। ਹਰ ਪੁੱਤਰ ਦੀ ਇੱਕ ਭੈਣ ਹੈ। ਦੱਸੋ, ਰਾਮ ਦੇ ਪਰਿਵਾਰ ਵਿੱਚ ਕੁੱਲ ਕਿੰਨੇ ਲੋਕ ਹਨ? ਇਸ ਦਾ ਸਹੀ ਜਵਾਬ ਹੈ ਛੇ ਲੋਕ ਹਨ। ਅੱਠਵੀਂ ਪਹੇਲੀ, ਮੈਂ ਇੱਕ ਔਰਤ ਨੂੰ ਦੇਖਿਆ। ਮੈਂ ਉਸ ਦੇ ਪਤੀ ਦੀ ਮਾਂ ਦੀ ਇਕਲੌਤੀ ਧੀ ਦਾ ਪੁੱਤਰ। ਦੱਸੋ, ਉਹ ਔਰਤ ਮੇਰੀ ਕੌਣ ਲੱਗੀ? ਇਸ ਦਾ ਸਹੀ ਜਵਾਬ ਹੈ ਮਾਸੀ ਭੂਆ।